ਦੋਸਤੋ ਸਤਿ ਸ੍ਰੀ ਅਕਾਲ। ਅੱਜ ਪਿੰਡ ਸਵੱਦੀ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਕਿਸਾਨ ਸਰਦਾਰ ਹਰਵੀਰ ਸਿੰਘ ਦੇ farm ਤੇ ਆਏ ਹੋਏ ਆ। ਹਰਵੀਰ ਸਿੰਘ ਬਹੁਤ ਸਾਲਾਂ ਤੋਂ, ਮਤਲਬ ਵੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦਾ ਹੀ ਆਰਗੈਨਿਕ ਖੇਤੀ ਕਰ ਰਿਹਾ ਹੈਗਾ। ਅੱਜ ਗਿਆਰਾਂ ਬਾਰਾਂ ਸਾਲ ਹੋ ਗਏ ਇਹਨਾਂ ਨੂੰ। ਤਾਂ ਅੱਜ ਇਹਨਾਂ ਦੇ farm ਤੇ ਦੇਖਦੇ ਆ ਵੀ ਅੱਜ ਵੀ ਵੀ ਕੀ ਕੀ ਹੋ ਰਿਹਾ ਹੈਗਾ, ਵੀ ਕਿੰਨੀ ਕੁ ਇਹਨਾਂ ਨੇ ਤਰੱਕੀ ਕੀਤੀ ਹੈ ਪਹਿਲਾਂ ਨਾਲੋਂ। ਹਰਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਅੱਛਾ ਹਰਵੀਰ ਸਿੰਘ ਜੀ, ਸਾਨੂੰ ਅੱਜ ਤੁਹਾਡੇ ਖੇਤ ਆਉਣ ਦਾ ਮੌਕਾ ਮਿਲਿਆ, ਤਾਂ ਤੁਸੀਂ ਮੈਨੂੰ ਦੱਸੋ ਕਿ ਜਿਵੇਂ ਤੁਸੀਂ ਆਰਗੈਨਿਕ ਖੇਤੀ ਕਰ ਰਹੇ ਹੋ, ਹੁਣ ਕਿੰਨਾ ਕੁ ਏਰੀਆ ਕਰ ਰਹੇ ਹੋ?
ਹਾਂਜੀ, ਹੁਣ ਤਿੰਨ ਕੁ ਏਕੜ ਚ ਕਰ ਰਹੇ ਹਾਂ ਜੀ।
ਤਿੰਨ ਏਕੜ 'ਚ।
ਹਾਂਜੀ
ਤਿੰਨ ਏਕੜ ਦੇ ਵਿੱਚ ਤੁਹਾਨੂੰ ਗਿਆਰਾਂ ਬਾਰਾਂ ਸਾਲ ਹੋ ਗਏ ਹਨਾ, ਉਦੋਂ ਤੋਂ ਮੇਰਾ ਖਿਆਲ ਕਿੱਲਾ ਦੋ ਕਿੱਲੇ ਸੀਗੇ।
ਹਾਂਜੀ। ਨਹੀਂ ਨਹੀਂ, ਪਹਿਲਾਂ ਥੋੜ੍ਹੇ ਤੋਂ ਹੀ ਸ਼ੁਰੂ ਕੀਤਾ, ਜਿਵੇਂ ਪਹਿਲਾਂ ਪੱਠੇ, ਪਸ਼ੂਆਂ ਦਾ ਚਾਰਾ ਤੇ ਘਰ ਵਾਸਤੇ ਸਬਜ਼ੀਆਂ ਤੋਂ ਥੋੜ੍ਹਾ ਥੋੜ੍ਹਾ ਥੋੜ੍ਹੇ ਤੋਂ ਵਧਾਉਂਦੇ ਗਏ ਜੀ।
ਅੱਛਾ, ਤੇ ਹੁਣ ਕੀ ਕੀ ਹੈਗਾ?
ਹੁਣ ਤਕਰੀਬਨ ਆਪਣੇ ਕੋਲੇ ਘਰ ਦੇ ਲਈ ਸਬਜ਼ੀਆਂ ਜੋ ਵੱਧ ਹੁੰਦੀਆਂ ਉਹ ਵੇਚ ਦਈਦੀਆਂ, ਸਾਰੀਆਂ ਲੋੜਾਂ ਮੁਤਾਬਕ ਜਿੰਨੀ ਆਪਾਂ ਨੂੰ ਘਰ ਦੀ ਜ਼ਰੂਰਤ ਆ ਸਾਰੀਆਂ ਚੀਜ਼ਾਂ, ਛੋਲੇ ਲਾ ਲਓ, ਸਰ੍ਹੋਂ, ਦੇਸੀ ਸਰ੍ਹੋਂ ਆ, ਅਤੇ ਪਸ਼ੂਆਂ ਲਈ ਚਾਰਾ, ਗੰਨਾ ਵਾ ਉਹ ਤੋਂ ਗੁੜ ਬਣਾ ਕੇ ਵੇਚਦੇ ਹਾਂ ਜੀ, ਵਧੀਆ ਚੱਲੀ ਜਾਂਦਾ।
ਹਾਂ, ਮਤਲਬ ਵੀ ਘਲਾੜਾ ਆਪਦਾ ਹੈਗਾ।
ਹਾਂਜੀ, ਆਪਦਾ ਹੀ ਬਹੁਤ ਵਧੀਆ ਕੰਮ ਆ ਜੀ, ਜਿਹੜਾ ਕਿਰਾਂ ਲੈ ਜਾਂਦਾ ਕਿੱਲੋ ਵੀਹ ਵੀਹ ਪੱਚੀ ਪੱਚੀ ਕਿੱਲੋ ਵਾਲਾ ਗਾਹਕ ਹੈਗੇ ਜੀ ਬਈ ਸਾਨੂੰ।
ਹੂੰ, ਕਿਉਂਕਿ ਤੁਸੀਂ ਤਾਂ ਪੁਰਾਣੇ ਕਿਸਾਨ ਹੋ ਹਨਾ, ਤੇ ਇਹ ਜਿਹੜੀ ਆਰਗੈਨਿਕ ਖੇਤੀ ਸ਼ੁਰੂ ਕਿਵੇਂ ਕੀਤੀ ਸੀ, ਕਿਹੜੀਆਂ ਖਾਦਾਂ ਪਾਉਂਦੇ ਸੀ ਤੁਸੀਂ, ਕੀ ਘੋਲ ਪਾਉਂਦੇ ਸੀਗੇ ਜਿਹਦੇ ਨਾਲ ਜਿਹੜੇ ਨਿਊਟਰੀਐਂਟਸ ਹੈ ਪੂਰੇ ਹੋਣ ਤਾਂ ਕਿ ਫਸਲ ਚੰਗੀ ਹੋਵੇ?
ਹਾਂਜੀ ਹਾਂਜੀ। ਪਹਿਲਾਂ ਜਦੋਂ ਸ਼ੁਰੂ ਕੀਤਾ ਜੀ, ਜਿਵੇਂ ਖੇਤੀ ਵਿਰਾਸਤ ਮਿਸ਼ਨ ਵਾਲਿਆਂ ਨੇ ਮੈਨੂੰ ਦੱਸਿਆ ਸੀ ਘੋਲ, ਉਹ ਬਣਾ ਕੇ ਪਾਉਂਦੇ ਰਿਹਾ। ਹੁਣ ਇੰਨੀ ਲੋੜ ਵੀ ਹੈ ਨਹੀਂ ਕਿ ਜਿਵੇਂ ਕਹਿ ਦਈਏ, ਬਸ ਵਧੀਆ ਆਹ ਲੱਸੀ ਖੱਟੀ ਦੀ ਸਪਰੇਅ ਕਰ ਦਈਦੀ ਆ, ਜਿਵੇਂ ਉਹ ਬਿਮਾਰੀ ਮੁਰਤਾ ਅੱਕ ਦੇ ਨਿੰਮ ਦੇ ਘੋਲ ਦੀ ਸਪਰੇਅ ਕਰ ਦਿੰਦੇ ਆ ਜੀ।
ਮਤਲਬ ਕਿ ਕੀਟ ਕੰਟਰੋਲ ਤੋਂ ਲੱਸੀ ਖੱਟੀ ਦੀ ਪਾ।
ਕੀਟ, ਹਾਂ, ਜਿਵੇਂ ਕੀਟ ਕੰਟਰੋਲ ਇਹਨਾਂ 'ਚ ਜਿਵੇਂ ਦੇਖੀਏ ਬੜਾ ਬੜਾ ਧਿਆਨ ਹੀ ਨਹੀਂ ਦਿੱਤਾ ਇੰਨਾ ਪੈਂਦੇ, ਉਹ 'ਚ ਆਪਣੇ ਬਹੁਤ ਮਿੱਤਰ ਕੀੜੇ ਵੀ ਇਹ 'ਚ ਹੈਗੇ ਆ ਜੀ। ਜੇ ਆਪਾਂ ਰਿਓ ਦਵਾਈਆਂ ਯੂਰੀਆ ਵੱਧ ਪਾਉਂਦੇ ਆ, ਉੱਥੇ ਹੀ ਬਿਮਾਰੀਆਂ ਵੱਧ ਆਉਂਦੀਆਂ, ਇਹ 'ਚ ਤਾਂ ਆਉਂਦਾ ਹੀ ਨਹੀਂ ਜੀ ਬਹੁਤ।
ਮਤਲਬ ਦੋਸਤੋ ਤੁਸੀਂ ਦੇਖ ਹੀ ਲਿਆ, ਬਾਈ ਦੀ ਗੱਲ ਸੁਣ ਲਈ ਵੀ ਜੇ ਕੀਟ ਹੈ, ਕੀਟ ਕਹਿੰਦੇ ਵੀ ਅਸੀਂ ਤਾਂ ਦੇਖਦੇ ਹੀ ਨਹੀਂ, ਸਾਨੂੰ ਕੋਈ ਇਹੋ ਜਿਹਾ ਹੈ ਨਹੀਂਗਾ, ਤੇ ਇਹਨਾਂ ਦਾ ਕੋਈ ਜ਼ਿਆਦਾ ਧਿਆਨ ਨਹੀਂ ਹੁੰਦਾਗਾ, ਫਸਲ ਫਿਰ ਵੀ ਵਧੀਆ ਹੋ ਜਾਂਦੀ ਹੈ।
ਦੇਖ ਲਿਆ ਜੀ। ਹਾਂਜੀ, ਵਧੀਆ ਮਿੱਤਰ ਕੀੜੇ ਆਪਣੇ ਉਹ 'ਚ ਬਹੁਤ ਆ ਜੀ ਦੇਖੀਏ।
ਮਤਲਬ ਵੀ ਇਹ ਕਹਿੰਦੇ ਵੀ ਮਿੱਤਰ ਕੀੜੇ, ਇਹਨਾਂ ਦੀ ਮਿੱਤਰ, ਇਹਨਾਂ ਨੂੰ ਮਿੱਤਰ ਕੀੜਿਆਂ ਦੀ ਪਹਿਚਾਣ ਹੈਗੀ ਆ, ਉਹ ਆਪ ਹੀ ਕੰਟਰੋਲ ਕਰ ਲੈਂਦੇ ਆ ਜਿਹੜੇ ਸ਼ਾਕਾਹਾਰੀਆਂ ਨੂੰ। ਤਾਂ ਤੁਸੀਂ ਸਰੋਂ ਕਿੰਨੀ ਕੁ ਲਾਉਣੇ ਹੋ?
ਸਰੋਂ ਦੋ ਤਿੰਨ ਏਰੀਆ 'ਚ ਲੱਗੀ ਹੋਈ ਜੀ ਆਪਣੇ, ਦੋ
ਅੱਛਾ, ਇੱਧਰ ਵੀ ਲੱਗੀ ਹੈ ਹਨਾ, ਤੇ ਆ ਵੀ ਹੈ, ਤੇ ਚਾਰ ਕਨਾਲ ਦੇ ਹੈਗਾ ਅੱਧਾ ਕਿੱਲਾ।
ਚਾਰ ਕੁ ਕਨਾਲ ਦੇ ਨੇੜੇ ਹੈਗੀ, ਅੱਧਾ ਕਿੱਲਾ ਹੈਗਾ ਜੀ ਸਰੋਂ ਦਾ ਦੇਸੀ ਦਾ। ਹਾਂਜੀ, ਛੋਲੇ ਵੀ ਹੈਗੇ ਦੋ ਕਨਾਲ ਦੇ ਨੇੜੇ ਦਾ ਜੀ।
ਤੇ ਛੋਲੇ ਕਿੰਨੇ ਕੁ ਹੈਗੇ ਆ? ਤੇ ਬਾਕੀ ਗੰਨਾ ਕਿੱਲਾ, ਕਿੱਲਾ ਸੀ ਗੰਨਾ ਇੱਕ ਕਿੱਲਾ,
ਕਿੱਲਾ, ਹਾਂ, ਕਿੱਲੇ ਤੋਂ ਉੱਪਰ ਹੀ ਗੰਨੇ ਦੀ ਜਗ੍ਹਾ ਜੀ।
ਕਿੱਲੇ ਤੋਂ ਉੱਪਰ ਗੰਨਾ, ਬਾਕੀ ਆ ਸਬਜ਼ੀਆਂ ਹੈਗੀਆਂ।
ਹੂੰ, ਬਸ ਚਾਰਾ ਸਬਜ਼ੀਆਂ ਸੁਬਜ਼ੀਆਂ ਆਪਦੇ ਘਰ ਵਾਸਤੇ, ਆਲੂ ਲਾਏ ਹੋਏ ਜੀ।
ਇਹ ਜਿਹੜਾ ਚਾਰਾ ਹੈਗਾ ਆਪਦੇ ਘਰ ਵਾਸਤੇ ਵਰਤਦੇ, ਪਸ਼ੂਆਂ ਵਾਸਤੇ, ਸਾਰਾ ਆਰਗੈਨਿਕ ਹੈ।
ਹਾਂਜੀ ਹਾਂਜੀ, ਆਪਦੇ ਪਸ਼ੂਆਂ ਵਾਸਤੇ ਸਾਰਾ ਆਰਗੈਨਿਕ ਹੀ, ਕੋਈ ਕੋਈ ਨਹੀਂ ਜਮਾ ਜੀ ਉੱਥੇ।
ਅੱਛਾ, ਫਿਰ ਸਾਰਾ ਕੁਝ ਆਰਗੈਨਿਕ ਹੈ ਤੁਹਾਡੇ ਖਾਣ ਵਾਸਤੇ ਵੀ, ਪਸ਼ੂਆਂ ਦੇ ਖਾਣ ਵਾਸਤੇ ਵੀ। ਪਰ ਇਹ ਜਿਹੜਾ ਪਸ਼ੂਆਂ ਦਾ ਪਸ਼ੂ ਕਿਹੜੇ ਕਿਹੜੇ ਆ ਤੁਹਾਡੇ ਕੋਲ?
ਪਸ਼ੂ ਮੱਝਾਂ ਵਾ ਜੀ, ਇੱਕ ਗਾਂ ਵਾ, ਦੂਜੀ ਦੇਸੀ ਆ ਜੀ।
ਗਾਂ ਕਿਹੜੀ ਹੈ? ਦੇਸੀ ਗਾਂ।
ਹਾਂਜੀ।
ਫਿਰ ਤਾਂ ਦੁੱਧ ਵੀ ਮਹਿੰਗਾ ਵਿਕਦਾ ਹੋਊਗਾ।
ਨਹੀਂ, ਦੁੱਧ ਤਾਂ ਚਲੋ ਆਪਾਂ ਨਹੀਂ ਮਹਿੰਗਾ ਵੇਚਦੇ, ਡੇਅਰੀ 'ਚ ਹੀ ਪਾਉਂਦੇ ਆ, ਕੋਈ ਲੈਣ ਤਾਂ ਨਹੀਂ ਉਹਦਾ ਨਾ ਆਪਾਂ ਕਿਸੇ ਨੂੰ ਕਿਹਾ ਹੀ ਹੈ ਜੀ।
ਪਿਓਰ ਆਰਗੈਨਿਕ ਸਭ ਕੁਝ।
ਬਹੁਤ ਪਿਓਰ ਆਰਗੈਨਿਕ ਦੁੱਧ ਆ ਜੀ।
ਨਹੀਂ ਤੁਹਾਡਾ ਤਾਂ ਕਿਉਂਕਿ ਜਿਵੇਂ ਆਮ ਕਿਸਾਨਾਂ ਦਾ ਦੇਖਦੇ ਹਾਂ ਆਪਾਂ ਵੀ ਅਹ, ਘਿਓ ਵੀ ਹਨਾ ਪੱਚੀ ਪੱਚੀ ਸੌ ਰੁਪਏ ਨੂੰ ਕਿਲੋ ਹਨਾ।
ਹਾਂਜੀ, ਤੁਸੀਂ ਦੇਖਿਆ ਹੀ ਆ। ਹਾਂਜੀ। ਹਾਂਜੀ, ਨਹੀਂ ਘਿਓ ਜਿਵੇਂ ਆਪਣਾ ਹੁੰਦਾ ਅਸੀਂ ਘਰ ਘਰ ਦਾ ਹੀ ਵਰਤਦੇ ਹਾਂ ਤੇ ਸਰ੍ਹੋਂ ਦਾ ਤੇਲ ਵਰਤਦੇ, ਦੂਜਾ ਰਿਫਾਈਂਡ ਨਹੀਂ ਘਰੇ ਵਾੜਦੇ ਜੀ। ਜਿਵੇਂ ਅਲਸੀ ਬੀਜੀ ਹੋਈ ਸੀ ਸਾਡੇ ਪਿਛਲੇ ਭਰਾ ਹੈਗੀ ਸੀ ਪਈ, ਉਹਦਾ ਅਸੀਂ ਘਿਓ ਬਣਾ ਕੇ ਉਹ ਰੋਟੀਆਂ ਚੋਪਣ ਦੇ ਲਈ ਵਰਤ ਲਿਆ ਸੀਗਾ ਜੀ।
ਮਤਲਬ ਬਹੁਤ ਵਧੀਆ ਚੀਜ਼ ਹੈ। ਹਾਂ। ਹੂੰ। ਨਹੀਂ ਜਿਵੇਂ ਗੁੜ ਤੁਹਾਡਾ ਵਿਕ ਜਾਂਦਾ ਸਾਰਾ ਜਿਹੜਾ?
ਨਹੀਂ ਗੁੜ ਤਾਂ ਜੀ ਪੂਰਾ ਹੀ ਨਹੀਂ ਹੁੰਦਾ ਜੀ ਸਾਤੋਂ।
ਤ- ਪੂਰਾ ਹੀ ਨਹੀਂ ਹੁੰਦਾ ਗਾ।
ਨਹੀਂ ਜੀ ਨਹੀਂ, ਗਾਹਕ ਮੁੜਦਾ ਹੀ ਆ ਤਕਰੀਬਨ। ਸਾਡਾ ਲਿਸਟ ਬਣਾਈ ਹੋਈ ਹੈ ਜਿੰਨਾ ਦਾ ਪਹਿਲਾਂ ਦਾ ਕਿਹਾ ਜਾਂ ਤੇ ਉਹਨਾਂ ਨੂੰ ਪਹਿਲਾਂ ਅਸੀਂ ਊਂ ਹੀ ਗਏ ਤੇ ਹੁਣ ਸਾਡਾ ਅਸੀਂ ਉਹਨਾਂ ਦਾ ਪੂਰਾ ਕਰ ਰਹੇ ਹਾਂ ਜੀ।
ਹੂੰ। ਜ- ਅਹ ਘਲਾੜੇ ਤੇ ਜਦੋਂ ਮਤਲਬ ਵੀ ਹੋਰ ਵੀ ਲੋਕ ਗੰਨਾ ਲੈ ਕੇ ਆ ਜਾਂਦੇ ਆ ਗੁੜ ਕਢਾਉਣ ਵਾਸਤੇ?
ਹਾਂਜੀ ਹਾਂਜੀ, ਬਹੁਤ ਜੀ ਬਹੁਤ। ਆਪਾਂ ਗੁੜ ਹੀ ਇੰਨਾ ਵਧੀਆ ਬਣਾਉਂਦੇ ਆਏ ਨੀਗਾ ਵੀ ਮਹੀਨੇ 'ਚ ਜਾਂ ਉਹ ਉੱਲੀ ਲੱਗ ਜੂ, ਉਹ ਬਾਹਰ ਵੀ ਜਾਂਦਾ ਉਹ ਵੀ ਕਹਿੰਦੇ ਆ ਵੀ ਤੁਹਾਡਾ ਗੁੜ ਬਹੁਤ ਵਧੀਆ ਸਾਲ ਸਾਲ ਜੀ।
ਨਹੀਂ ਤੁਸੀਂ ਗੁੜ ਇਹੋ ਜਿਹਾ ਕਿ- ਕਿਵੇਂ ਕਢਾਉਣੇ ਹੋ ਵੀ ਲੋਕਾਂ ਦੀ ਮੰਗ ਹੈਗੀ ਹੈ ਵੀ ਗੁੜ ਖਰਾਬ ਨਹੀਂ ਹੁੰਦਾ, ਢਿੱਲਾ ਨਹੀਂ ਹੁੰਦਾ ਗਾ, ਕੀ ਇਹ ਇਹ ਕਢਾਉਣ ਦੇ ਮਤਲਬ ਵੀ ਬਣਾਉਣ ਦਾ ਕੀ ਤਰੀਕਾ ਤੁਹਾਡੇ ਕੋਲ?
ਹਾਂਜੀ, ਬਣਾਉਣ ਦਾ ਤਾਂ ਜੀ ਇਹ ਹੈ, ਜਿਵੇਂ ਆਪਣਾ ਗੁੜ ਬਣਾਉਂਦਾ ਉਹ ਦੇਸੀ ਤਰੀਕਾ ਹੀ ਲਾਇਆ, ਜਿਵੇਂ ਕੜਾਹੇ ਜਿਹੜੇ ਆਮ ਉੱਪਰ ਚੱਕਵੇਂ ਹੁੰਦੇ ਆ, ਜਿਹੜੇ ਆਪਣੇ ਉਹ ਤਿੰਨ ਤਿੰਨ ਪੱਕੇ ਲਾਏ ਉਹ 'ਚੋਂ ਗੁੜ ਦੀ ਕੁਆਲਿਟੀ ਨਹੀਂ ਬਣਦੀ ਜੀ।
ਅੱਛਾ।
ਤੇ ਆਪਾਂ
ਨਹੀਂ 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 ਗ- ਗੁੜ ਜਿਵੇਂ ਆਂਹਦੇ ਹੁੰਦੇ ਕਈ ਵਾਰ ਗੰਨਾ ਕੱਚਾ ਪਾ ਦਿੰਦੇ ਆ ਅੱਧਾ ਹਨਾ ਜਾਂ ਜੜਾ ਜੁੜਾ ਪ-
ਨਹੀਂ ਨਹੀਂ ਉਹ ਨਹੀਂ ਜੀ, ਆਪਣਾ ਗੁੜ ਐਨ ਭਾਵੇਂ ਕਿੱਲੋ ਵਾਲਾ ਜੇ ਭਾਵੇਂ ਪੰਜਾਹ ਕਿੱਲੋ ਵਾਲਾ, ਆਪਾਂ ਸਾਰਿਆਂ ਨੂੰ ਇੱਕੋ ਹੀ ਕੁਆਲਿਟੀ ਦਿੰਦੇ ਆ ਵੀ ਪੱਕਿਆ।
ਹਾਂ, ਸਾ- ਸਾਰਿਆਂ ਨੂੰ ਇੱਕੋ ਕੁਆਲਿਟੀ।
ਹਾਂਜੀ ਹਾਂਜੀ, ਗੁੜ ਨਹੀਂ ਗਰੰਟੀ।
ਇਹ ਤੁਹਾਡਾ ਫੋਨ ਆ ਗਿਆ, ਫੋਨ ਤੇ ਮਾੜਾ ਜਿਹਾ ਹੋ ਗਿਆ, ਇਹਨਾਂ ਨੂੰ ਕੱਟ ਦੂੰ ਮਾੜਾ ਜਿਹਾ। ਹਾਂ, ਅੱਛਾ, ਇੱਕੋ ਕੁਆਲਿਟੀ ਮਤਲਬ ਵੀ ਅਹ, ਦਿੰਦੇ ਆ ਸਭ ਨੂੰ।
ਹਾਂਜੀ ਹਾਂ, ਗੁੜ ਦੀ ਆਪਣੀ ਆ ਗਾਰੰਟੀ ਲੈਂਦੇ ਆ ਵੀ ਕੋਈ ਐ ਨਹੀਂ ਹੋਇਆ ਜੀ ਜਿਵੇਂ ਕਿਸੇ ਦਾ ਖਰਾਬ, ਕਿਸੇ ਨੇ ਕਿਹਾ ਹੀ ਨਹੀਂ ਜੀ ਆਪਾਂ ਨੂੰ ਆ ਕੇ ਵੀ ਤੁਹਾਡਾ ਗੁੜ ਖਰਾਬ।
ਨਹੀਂ ਤੁਸੀਂ ਇੰਨਾ ਸੋਹਣਾ farm ਕਿਵੇਂ ਤਿਆਰ ਕੀਤਾ ਕਿ ਸਬਜ਼ੀਆਂ ਸਾਰੀਆਂ ਲੱਗੀਆਂ ਤੁਹਾਡੇ ਹਨਾ, ਘਰ ਵਿੱਚ ਵਰਤਣ ਵਾਲੀਆਂ ਸਾਰੀਆਂ ਚੀਜ਼ਾਂ, ਉਹ ਗੰਨਾ ਪਰੇ ਲਾਈ ਬੈਠੇ ਹੋ ਹਨਾ, ਫਲ ਫਰੂਟ ਲਾਈ ਬੈਠੇ ਹੋ ਇੱਧਰ, ਸਾਰਾ ਕੁਝ ਵਧੀਆ ਹੈਗਾ, ਛੋਟਾ ਜਿਹਾ ਪਰਿਵਾਰ ਹੈ ਤੁਹਾਡਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਕੋਈ ਐ ਦਿੱਕਤਾਂ ਨਹੀਂ ਆਉਂਦੀਆਂ ਗੀਆਂ ਵੀ ਯਾਰ, ਜਾਂ ਘਰ ਦੇ ਨਹੀਂ ਕਹਿੰਦੇ ਵੀ ਤੂੰ ਆਰਗੈਨਿਕ ਚ ਪੈ ਗਿਆ ਵੀ ਜਾਂ ਘਾਟਾ ਤਾਂ ਨਹੀਂ ਪੈਂਦਾ ਗਾ ਕੋਈ?
ਨਹੀਂ ਆਰਗੈਨਿਕ ਦਾ ਤਾਂ ਜੀ ਐ ਜੇ ਸਾਰਾ ਪਰਿਵਾਰ ਇੱਕ ਆ ਫੇਰ ਹੀ ਕੰਮ ਚੱਲ ਸਕਦਾ।
ਸ-
ਜੇ ਹੁਣ ਮੈਂ ਕਹਾਂ ਮੈਂ ਇਕੱਲਾ ਕਰ ਲਾਂ ਪਰਿਵਾਰ ਇੱਕ ਪਾਸੇ, ਨਹੀਂ ਉਹ ਨਹੀਂ ਸੀ। ਹੁਣ ਹੁਣ ਇਹ ਚ ਵਧੀਆ ਜੀ ਲੱਗਦਾ ਸਾਰਾ ਪਰਿਵਾਰ। ਅਸੀਂ ਹੁਣ ਸਬਜ਼ੀ ਸੁਬਜ਼ੀ ਚ ਗੇੜਾ ਮਾਰਦੇ ਹਾਂ ਸੁਬਾਹ ਉੱਠ ਕੇ ਦੂਰ ਤੋਂ ਸਾਰੇ।
ਨਹੀਂ ਤੁਹਾਡੇ ਤੁਹਾਡੇ ਖੇਤ ਨੂੰ ਦੇਖ ਕੇ ਰਿਸ਼ਤੇਦਾਰ ਨਹੀਂ ਕਹਿੰਦੇ ਵੀ ਯਾਰ ਅਸੀਂ ਵੀ ਕਰਨਾ?
ਨਹੀਂ ਸਾਰੇ ਕਹਿੰਦੇ ਆ ਵੀ ਉਹ ਮੁੰ- ਵਧੀਆ ਕੰਮ ਕਰਦਾ ਤੂੰ, ਇਹ ਕਰਨ ਨੂੰ ਨਹੀਂ ਕੋਈ ਚਾਹੁੰਦਾ ਜੀ। ਪਿੰਡ ਦੇ ਵੀ ਸਾਡੇ ਹੈਗੇ ਉਹ ਵੀ ਦੇਖਦੇ ਆ ਵੀ ਹਾਂ ਵੀ ਤੂੰ ਕੰਮ ਵਧੀਆ ਕਰਦਾ, ਵੀ ਕਾਹੇ ਨਹੀਂ ਕਹਿੰਦਾ ਵੀ ਅਸੀਂ ਵੀ ਦਰਖਤ ਲਾਈਏ ਜਾਂ ਦੋ।
ਅੱਛਾ, ਮਤਲਬ ਵੀ ਵਧੀਆ ਕਮਾਈ ਹੋ ਜਾਂਦੀ ਹੈ।
ਨਹੀਂ ਵਧੀਆ ਜੀ ਵਧੀਆ। ਹੁਣ ਮੈਂ ਅੱਧਾ ਕਿੱਲਾ ਜੀ ਇੱਥੇ ਫਰੂਟ ਦਾ ਹੀ ਲਾਉਣਾ ਜਿੱਥੇ ਆਪਾਂ ਖੜੇ ਹੀ ਆ, ਤੇ ਸਾਰਾ ਉਹਦੇ ਵਿੱਚ ਹਲਦੀ ਦਾ ਕਰ ਲਿਆ ਕਰਾਂ ਕੁਛ, ਸਾਰਾ ਸਾਰਾ ਮਿਕਸ ਹੀ ਘਰੇ ਖਾਣ ਨੂੰ ਆਪਦਾ ਵਧੀਆ ਹੋਊਗਾ ਜੀ।
ਹੂੰ। ਹਾਂ, ਫਰੂਟ ਮਤਲਬ ਵੀ ਮਿਕਸ ਹੀ ਲਾਉਣਾ ਕਿ ਸਾਰੇ ਬੂਟੇ ਲਾਉਣੇ ਆ? ਇੱਕ ਜੰਗਲ ਟਾਈਪ ਬਣਾਉਂਗੇ?
ਇਹ ਇੱਕ ਇਹ ਤਾਂ ਫਰੂਟ ਵਾਲਾ ਲਾਵਾਂਗੇ, ਨਾਲ ਖੰਡ ਜੰਗਲ ਦਾ ਵੀ ਰੱਖਾਂਗੇ, ਪੰਛੀਆਂ ਪੁੰਛੀ ਰਹਿਣਗੇ ਆਪਣੇ ਮਿੱਤਰ ਹੀ ਆ ਉਹ ਕੁਦਰਤ ਦੇ।
ਕਨਾਲ ਖੰਡ ਜੰਗਲ ਦਾ। ਵੈਸੇ ਤਾਂ ਵੈਸੇ ਵੀ ਤੁਹਾਡੇ ਫਲ ਫਰੂਟ ਬ- ਬਹੁਤ ਲੱਗੇ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਨਹੀਂ, ਹੁਣ ਤਾਂ ਚਲੋ ਥੋੜ੍ਹੇ ਆ, ਹੁਣ ਹੋਰ ਵਧਾਵਾਂਗੇ ਜੀ।
ਤੇ ਇਸ ਤੁਹਾਡਾ ਜਿਹੜਾ ਇਹ ਜਿਹੜਾ ਤੁਸੀਂ ਗੁੜ ਵੇਚਦੇ ਆ ਜਾਂ ਕੁਝ ਹੋਰ ਵੇਚਦੇ ਆ ਜਾਂ ਛੋਲੇ ਵੱਧ ਜਾਂਦੇ ਆ, ਹਨਾ, ਤੁਹਾਡੀ ਕੋਈ ਸਰਟੀਫਿਕੇਸ਼ਨ ਵੀ ਹੋਈ ਹੈ?
ਹਾਂਜੀ ਹਾਂਜੀ। ਇਹ ਸਰਟੀ ਹਾਂਜੀ ਹੋਈ ਹੋਈ ਹੈ ਜੀ।
ਅੱਛਾ, ਖੇਤੀ ਵਿਰਾਸਤ ਮਿਸ਼ਨ ਵੱਲੋਂ, ਜਿਵੇਂ ਉਹ ਪੀਜੀਐਸ ਦਾ ਕਰਦੇ ਆ, ਹਨਾ, ਪੀਜੀਐਸ ਦੀ ਕੱਲਿਆਂ ਦੀ ਹੋਈ ਹੈ ਜਾਂ ਗਰੁੱਪ ਬਣਿਆ ਹੋਇਆ?
ਹਾਂਜੀ, ਖੇਤੀ ਵਿਰਾਸਤ ਮਿਸ਼ਨ ਦੀ। ਹਾਂਜੀ ਹਾਂ ਹਾਂਜੀ ਹਾਂਜੀ। ਗਰੁੱਪ ਬਣਿਆ ਹੋਇਆ ਜੀ ਉਹਦਾ।
ਗਰੁੱਪ ਬਣਿਆ ਹੋਇਆ।
ਹਾਂ, ਜਿਵੇਂ ਹੁਣ ਤੁਸੀਂ ਲਾ ਲਓ ਦਾਲਾਂ ਜਿੰਨੀਆਂ ਵੱਧ ਹੋਈਆਂ ਤਕਰੀਬਨ ਜੇ ਕੋਈ ਪੁੱਛਦਾ ਮੇਰੇ ਕੋਲ ਇੱਥੋਂ ਕਿਤੇ ਲਿਜਾਣ ਦੀ ਲੋੜ ਨਹੀਂ ਪੈਂਦੀ ਜੀ।
ਅੱਛਾ,
ਕੋਈ ਆਲੂ ਮੇਰੇ ਉਹ ਬੀਜਿਆ ਉਹ ਤੋਂ ਬਿਨਾਂ ਪੂਰੇ ਵਧੀਆ ਬਣੇ ਹੋਏ ਆ, ਪਰਾਲੀ ਪਾਈ ਤਾਂ ਇੱਥੋਂ ਹੀ ਮੇਰਾ ਤਕਰੀਬਨ ਸਾਰਾ ਸਮਾਨ ਜੀ ਵਿਕ ਜਾਂਦਾ, ਕਿਤੇ ਮੈਨੂੰ ਆਏ ਨਹੀਂ ਵੀ ਜਾ ਕੇ ਖੜਨਾ ਪਊ ਜਾਂ ਵੇਚਣੇ ਪੈਣਗੇ।
ਕਈ ਕਿਸਾਨਾਂ ਨੂੰ ਬੜੀ ਦਿੱਕਤ ਆਉਂਦੀ ਹੈ ਮਾਰਕੀਟਿੰਗ ਦੀ, ਹਨਾ, ਤੇ ਉਹ ਫਿਰ ਕੀ ਚੱਕਰ ਹੈ? ਤੁਹਾਡਾ ਤਾਂ ਘਰੋਂ ਹੀ ਵਿਕ ਜਾਂਦਾ ਹੈਗਾ, ਬਹੁਤ ਵਧੀਆ ਹੈਗਾ, ਉਹਨਾਂ ਦੀ ਬੜੀ ਮਾਰਕੀਟ।
ਉਹ ਤਾਂ ਮੈਨੂੰ ਕਹਿੰਦਾ ਤੂੰ ਹੋਰ ਵੀ ਵਧਾ, ਅਸੀਂ ਤੇ ਤੂੰ ਚੱਕਾਂਗੇ ਜੀ।
ਹਾਂ, ਕਈਆਂ ਨੂੰ ਬੜੀ ਦਿੱਕਤ ਹੁੰਦੀ ਹੈ, ਹਨਾ,
ਹਾਂਜੀ, ਹੁਣ ਕੁਛ ਕਹਿ ਨਹੀਂ ਸਕਦੇ ਜੀ, ਐਵੇਂ ਕਹਿ ਦਈਏ।
ਉਹਨਾਂ ਦਾ ਫਿਰ ਆਪਦਾ ਕੋਈ ਹਨਾ ਢੰਗ ਤਰੀਕਾ ਹੈਗਾ।
ਹਾਂ ਜੀ, ਨਹੀਂ ਆਪਣਾ ਤਾਂ ਹੁਣ ਜਿਹਨੂੰ ਪਤਾ ਵਾ ਤਕਰੀਬਨ ਇੱਥੋਂ ਮੇਰੇ ਸਾਰਾ ਦਾਲਾਂ ਦੂਲਾਂ ਵੀ ਹੁੰਦੀਆਂ, ਜਿਵੇਂ ਗਰਮੀਆਂ 'ਚ ਮਾਂਹ ਮੋਠ, ਮੂੰਗੀ ਦੀ ਦਾਲ ਆ, ਛੋਲਿਆਂ ਦੀ ਦਾਲ, ਚਲੋ ਆਪਦਾ ਵੀ ਹੋ ਜਾਂਦਾ, ਜਿੰਨਾ ਹੋ ਗਿਆ ਮੇਰਾ ਇੱਥੋਂ ਚੱਕਿਆ ਜਾਂਦਾ ਸਾਰਾ ਸਮਾਨ।
ਨਹੀਂ, ਤੁਸੀਂ ਆਪਣੇ ਸਾਥੀਆਂ ਨੂੰ, ਕਿਸਾਨਾਂ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਵੀ ਜਿਵੇਂ ਮੈਂ ਕਾਮਯਾਬ ਹਾਂ ਵੀ ਤੁਸੀਂ ਵੀ ਹੋ ਸਕਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਹੋ ਸਕਦਾ ਜੀ, ਬਹੁਤ ਵਧੀਆ ਸਕੂਨ ਮਿਲਦਾ ਜੀ ਇਹ ਖੇਤੀ 'ਚ, ਉਹ ਦਵਾਈ ਆਪਾਂ ਕਿਸੇ ਨੂੰ ਜਿਹੜੀ ਚੀਜ਼।
ਆਹ ਤੁਸੀਂ ਗੱਲ ਕਹਿਤੀ, ਪੈਸੇ ਨਾਲ ਸਕੂਨ ਨਹੀਂ ਮਿਲਦਾ, ਸਕੂਨ ਇਹੋ ਜਿਹਾ ਮਤਲਬ ਵੀ ਚੰਗੀ ਖੁਰਾਕ, ਚੰਗਾ ਖੇਤ, ਹਨਾ, ਮਿਲਦਾ ਉੱਥੇ ਹੀ ਹੈ।
ਨਹੀਂ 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 ਪੈਸੇ। ਹਾਂਜੀ, ਜਿਹੜਾ ਹੁਣ ਆਪਾਂ ਕਿਸੇ ਨੂੰ ਆਹ ਚੀਜ਼ ਦਿੰਦੇ ਹਾਂ, ਖਾਂਦਾ ਬੰਦਾ, ਵਧੀਆ ਚੀਜ਼ ਦਿੰਦੇ ਹਾਂ, ਉਹਦੇ ਵਰਗੀ ਤਾਂ ਕੋਈ ਹੈ ਹੀ ਨਹੀਂ ਜੀ। ਉਹ ਦਵਾਈਆਂ ਤੋਂ ਬਿਨਾਂ ਤਾਂ ਜਿਹੜੀ ਚੀਜ਼ ਅਗਲੇ ਨੂੰ ਮਿਲ ਜਾਣੀ ਹੈ।
ਕਈ ਲੋਕ ਕਹਿੰਦੇ ਯਾਰ ਬਾਹਰ ਜਾ ਵੜਾ, ਬਾਹਰ ਬਹੁਤ ਪੈਸਾ,
ਨਹੀਂ ਨਹੀਂ, ਇੱਥੇ ਵੀ ਬਹੁਤ ਵਧੀਆ ਜੀ, ਆਪਦੇ ਖੇਤ 'ਚ ਬੈਠੇ ਆ, ਆਪਦਾ ਕੰਮ ਕਰੇ।
ਬਾਹਰ ਤਾਂ ਇਕੱਲੇ ਆ, ਹਨਾ, ਇਕੱਲਾ ਇੱਕ ਪੈਸਾ ਹੀ ਹੈ, ਪਰ ਇਹੋ ਜਿਹਾ ਸਕੂਨ ਨਹੀਂ।
ਹਾਂਜੀ, ਕੋਈ ਜੇ ਨਹੀਂ ਜੀ, ਨਹੀਂ ਨਹੀਂ, ਇੱਥੇ ਹੁਣ ਪੂਰਾ ਵਧੀਆ ਜੀ।
ਅੱਛਾ
ਇੱਥੇ ਮਿੱਤਰ ਹੋਰ ਆਉਂਦੇ ਜਾਂਦੇ ਆ, ਵਧੀਆ ਬੰਦੇ ਮਿਲਦੇ ਆ ਖੇਤੀ 'ਚ, ਆਉਂਦੇ ਹੀ ਰਹਿੰਦੇ।
ਦੋਸਤੋ, ਇਹ ਬਾਈ ਹਰਵੀਰ ਸਿੰਘ ਜੀ ਸੀ ਤੇ ਜਿਹੜੇ ਕਿ ਆਰਗੈਨਿਕ ਖੇਤੀ ਗਿਆਰਾਂ ਬਾਰਾਂ ਸਾਲਾਂ ਤੋਂ ਕਰ ਰਹੇ ਆ ਤੇ ਬੜੇ ਖੁਸ਼ ਹੈ, ਕੋਈ ਇਹਨਾਂ ਨੂੰ ਤਕਲੀਫ ਨਹੀਂ, ਕਿਉਂਕਿ ਖੇਤ 'ਚ ਕੋਈ ਇਹਨਾਂ ਨੂੰ ਜ਼ਹਿਰ ਨਹੀਂ ਪਾਉ ਖਰੀਦਣ ਦੀ ਲੋੜ, ਜ਼ਹਿਰ ਪਾਉਣੀ ਨਹੀਂ ਗੀ, ਨਾ ਕੋਈ ਖਾ ਜ਼ਹਿਰੀਲੀ ਖਾਦ, ਤਾਂ ਆਪਦਾ ਘਲਾੜਾ ਲਾਇਆ ਹੋਇਆ, ਵਧੀਆ ਕੰਮ ਚੱਲਦਾ ਹੈਗਾ। ਠੀਕ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਇਸ ਵੀਰ ਦੀ ਜਿਹੜੀ ਹਿੰਮਤ ਹੈ, ਜਿਹੜੇ ਵੀਰ ਨੇ ਮਤਲਬ ਵੀ ਆਉਣ ਵਾਲੇ ਸਮੇਂ ਦੀ ਖੇਤੀ ਜਿਹੜੀ ਹੁਣੇ ਕਰ ਰਿਹਾ ਹੈਗਾ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹੀ ਖੇਤੀ ਚੱਲਣੀ ਹੈਗੀ ਹੈ। ਤਾਂ ਠੀਕ ਹੈ ਜੀ ਹਰਵੀਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਧੰਨਵਾਦ ਜੀ।
ਸਤਿ ਸ੍ਰੀ ਅਕਾਲ।